ਦੱਸੋ ਬਾਪੂ ਕਿਹੜੇ ਵਿਟਾਮਿਨ ਖਾਂਦਾ ਸੀ? ਠੀਕ ਹੈ।
ਠੀਕ ਜੀ।
ਕਹਿੰਦਾ, ਅੱਜ ਜਦੋਂ ਖੋਲੀ ਅਲਮਾਰੀ, ਘੁੰਮ ਗਈ ਸਿਰ ਦੀ ਫਿਰਕੀ ਸਾਰੀ।
ਹਾਂਜੀ।
ਜਿੱਧਰ ਦੇਖਾਂ ਸੱਜੇ ਖੱਬੇ ਭਰੇ ਵਿਟਾਮਿਨ ਵਾਲੇ ਡੱਬੇ।
ਅੱਛਾ ਜੀ।
ਫਿਸ਼ ਆਇਲ ਤੇ ਬੀ ਬਾਰਾਂ ਨਾਲ ਵਿਟਾਮਿਨ ਸੀ ਪਿਆ ਏ।
ਹਾਂਜੀ।
ਗੈਸ ਦੀ ਗੋਲੀ ਨਾਲ ਕੈਲਸ਼ੀਅਮ ਵਿੱਚੇ ਵਿਟਾਮਿਨ ਡੀ ਪਿਆ ਏ। ਜ਼ਿੰਕ ਕੈਲਸ਼ੀਅਮ ਨਾਲ ਮੈਗਨੀਸ਼ੀਅਮ ਵਿੱਚੇ ਓਮੇਗਾ ਥ੍ਰੀ ਪਿਆ ਏ। ਆਇਰਨ ਦੇ ਨਾਲ ਲਿਵ ਬਾਵਨ ਨਾਲ ਵਿਟਾਮਿਨ ਈ ਪਿਆ ਏ।
ਅੱਛਾ ਜੀ, ਹੋਰ ਕੀ ਕੀ ਪਿਆ ਏ?
ਆਨਲਾਈਨ ਮੰਗਵਾਈ ਜਾਨਾ, ਫੜ ਫੜ ਢਿੱਡ ਵਿੱਚ ਪਾਈ ਜਾਨਾ, ਕੁਝ ਨੂੰ ਮੈਂ ਚਵਾਈ ਜਾਨਾ, ਕੁਝ ਨੂੰ ਇਦਾਂ ਹੀ ਲੰਘਾਈ ਜਾਨਾ।
ਅੱਛਾ ਜੀ।
ਕਈਆਂ ਦੇ ਮੈਨੂੰ ਨਾਂ ਨਹੀਂ ਜਾਣਦਾ, ਕਈਆਂ ਦੇ ਮੈਂ ਨਾਂ ਨਹੀਂ ਜਾਣਦਾ, ਪਰ ਮੈਂ ਫਿਰ ਵੀ ਖਾਈ ਜਾਂਦਾ। ਬੇਸਵਾਦੀ ਜ਼ਿੰਦਗੀ ਦੇ ਵਿੱਚ ਪਲ ਦੋ ਪਲ ਦਾ ਸਵਾਦ ਆ ਗਿਆ। ਕੰਧ ਤੇ ਲੱਗੀ ਫੋਟੋ ਦੇਖੀ, ਬਾਪੂ ਮੈਨੂੰ ਯਾਦ ਆ ਗਿਆ।
ਹਾਂਜੀ। ਅੱਛਾ ਜੀ।
ਛੇ ਫੁੱਟ ਦਾ ਜਵਾਨ ਸੀ ਬਾਪੂ, ਵਧੀਆ ਕਿਰਤੀ ਕਿਸਾਨ ਸੀ ਬਾਪੂ, ਸਾਡੇ ਨਾਲੋਂ ਤਕੜਾ ਸੀ, ਭਾਵੇਂ ਨਹੀਂ ਭਲਵਾਨ ਸੀ ਬਾਪੂ।
ਅੱਛਾ ਜੀ।
ਦੁੱਧ, ਦਹੀਂ, ਤਿਲ, ਗੁੜ, ਅਲਸੀ, ਘਰ ਦਾ ਦੇਸੀ ਘੀ ਹੁੰਦਾ ਸੀ। ਮੱਕੀ, ਛੋਲੇ, ਸਰੋਂ, ਬਾਜਰਾ, ਹੋਰ ਘਰਾਂ ਵਿੱਚ ਕੀ ਹੁੰਦਾ ਸੀ?
ਕੀ ਹੁੰਦਾ ਸੀ?
ਬਲਦਾਂ ਦੇ ਨਾਲ ਜੋਤੇ ਲਾਉਂਦਾ, ਢੋਲੇ ਮਾਹੀਏ ਗਾਉਂਦਾ ਸੀ। ਬਲਦਾਂ ਦੇ ਨਾਲ ਜੋਤੇ ਲਾਉਂਦਾ, ਢੋਲੇ ਮਾਹੀਏ ਗਾਉਂਦਾ ਸੀ। ਸੌ ਸਾਲ ਦੀ ਸੋਹਣੀ ਜ਼ਿੰਦਗੀ ਜੀ ਗਿਆ ਬਾਪੂ, ਦੱਸੋ ਕਿਹੜੇ ਵਿਟਾਮਿਨ ਖਾਂਦਾ ਸੀ?
ਵਾਹ।